ਤੇ ਆਪਣੇ ਭਰਾਵਾਂ ਨੇ ਘਰ ਬਣਾਉਣਾ ਹੁੰਦਾ ਜਦੋਂ, ਆਪਾਂ ਨਾ ਕਈ ਵਾਰੀ ਦੇਖਦੇ ਹਾਂ ਵੀ ਸਾਡਾ ਡਬਲ ਪੋਰਸ਼ਨ ਵੀ ਬਣ ਜੇ ਤੇ ਸਾਡਾ ਖਰਚਾ ਵੀ ਨਾ ਬਾਹਲਾ ਹੋਵੇ, ਤੇ ਨਾਲੇ ਡਬਲ ਪੋਰਸ਼ਨ ਹੋ ਗਿਆ, ਨਾਲੇ ਏਰੀਆ ਵਧਣ ਨਹੀਂ ਦਿੱਤਾ, 1600 ਏਰੀਆ ਹੈ। ਦੋਸਤੋ, 42 ਬਾਈ 26 ਦਾ ਤੁਹਾਡੇ ਕੋਲ ਪਲਾਟ ਹੋਵੇ, ਜੇ ਗਜ਼ਾਂ 'ਚ ਗੱਲ ਕਰੀਏ 125 ਗਜ਼ ਜਗ੍ਹਾ ਹੋਵੇ ਤੇ ਮਰਲਿਆਂ ਦੀ ਗੱਲ ਕਰੀਏ 4 ਕੁ ਮਰਲੇ ਜਗ੍ਹਾ ਬਣਦੀ ਹੈ। ਇਹ ਤੁਸੀਂ ਕੋਠੀ ਦੇਖੋ, ਇੰਨਾ ਕੁ ਸੋਹਣਾ ਡਿਜ਼ਾਈਨ ਹੈ ਇਹ। ਇਹ 1100 ਸਕੁਅਰ ਫੁੱਟ ਬਣਦਾ ਜੀ ਥੱਲੇ, 500 ਸਕੁਅਰ ਫੁੱਟ ਉੱਪਰ ਹੈ। ਇਹਦੇ 'ਚ ਹਰ ਇੱਕ ਸਹੂਲਤ ਹੈ, ਨਾਲੇ 1500 ਏਰੀਆ ਸਾਰਾ, 1600 ਬਹੁਤ ਸੀਮਤ ਏਰੀਆ ਦੇ ਵਿੱਚ ਬਣੀ ਹੋਈ ਹੈ। ਸਾਰਾ ਡਿਜ਼ਾਈਨ ਆਪਾਂ ਅੰਦਰ ਚੱਲ ਕੇ ਦਿਖਾਉਣੇ ਆ। ਅਗਰ ਕਿਸੇ ਭਰਾ ਨੇ 2000 ਤੋਂ ਥੱਲੇ ਥੱਲੇ ਏਰੀਏ 'ਚ ਡਿਜ਼ਾਈਨ ਕਰਵਾਉਣਾ ਹੋਵੇ ਤਾਂ ਇਦੋਂ ਸੋਹਣਾ ਕੋਈ ਡਿਜ਼ਾਈਨ ਨਹੀਂ ਹੋ ਸਕਦਾ। ਤੁਸੀਂ ਸਾਰੀ ਧਿਆਨ ਨਾਲ ਦੇਖਿਓ, ਨਾਲੇ ਤਾਂ ਡਬਲ ਪੋਰਸ਼ਨ ਬਣ ਗਿਆ, ਨਾਲੇ ਸਿੰਗਲ ਪੋਰਸ਼ਨ ਜਿੰਨਾ ਜਗ੍ਹਾ ਰੋਕੀ ਹੈ ਸਾਰੀ, 1600 ਸਕੁਅਰ। ਤੇ ਆਪਾਂ ਤੁਹਾਨੂੰ ਸਾਰਾ ਡਿਜ਼ਾਈਨ ਅੰਦਰ ਤੋਂ ਦਿਖਾਉਣ ਲੱਗੇ ਆ। ਪੋਰਚ ਆ ਗਿਆ ਜੀ, ਪੋਰਚ ਘੱਟੋ ਘੱਟ 11 ਬਾਏ 12 ਕੁ ਦਾ ਏਰੀਆ ਹੈ ਪੋਰਚ ਦਾ। ਤੇ ਆਪਾਂ ਹੁਣ ਐਂਟਰ ਹੋਵਾਂਗੇ ਮੇਨ। ਜਿਹੜੇ ਜਿਹੜੇ ਇਹਦੇ 'ਚ ਕਮਰੇ ਬਣੇ ਆ, ਜਿੰਨੇ ਵੀ ਕਮਰੇ ਬਣੇ ਆ, ਉਹ ਪੂਰੇ ਸਹੀ ਸਾਈਜ਼ ਦੇ ਆ, ਜਿੰਨਾ ਕੁ ਆਪਾਂ ਨੂੰ ਚਾਹੀਦਾ ਹੁੰਦਾ, ਕਿਉਂਕਿ ਇਹਦੇ 'ਚ ਬਾਅਦ ਦੇ ਵਿੱਚ ਜਿਹੜਾ ਇੰਟੀਰੀਅਰ ਦਾ ਕੰਮ ਹੋਣਾ, ਲੱਕੜ ਵਗੈਰਾ ਦਾ, ਉਹ ਤੇ ਪੂਰੀ ਰੀਝ ਲਾਉਣੀ ਆ ਬਾਈ ਹੋਰੀ ਕਹਿੰਦੇ। ਤੇ ਇੱਕ ਵਾਰੀ ਪਲਾਸਟਰ ਹੋ ਗਿਆ ਇਹ ਸਾਰਾ, ਤੇ ਥੱਲੇ ਰੋੜੀ ਵਗੈਰਾ ਕੁੱਟੀ ਕੁੱਟੀ ਜਾ ਰਹੀ ਹੈ, ਬਾਅਦ ਚ ਪੱਥਰ ਲੱਗਣਾ। ਆਪਾਂ ਡਿਜ਼ਾਈਨ ਤੁਹਾਨੂੰ ਦਿਖਾਉਣ ਲੱਗੇ ਹੁਣ ਸਾਰਾ, ਕਿੱਥੇ ਕਿੱਥੇ ਕੀ ਪਲਾਨ ਆ ਕੋਠੀ ਦਾ। ਤੇ ਇੱਧਰ ਆ ਗਿਆ ਜੀ ਕਿਚਨ ਦਾ ਏਰੀਆ। ਆਹ ਦੇਖੋ, ਛੋਟਾ ਜਿਹਾ ਕਿਚਨ ਰੱਖਿਆ ਹੋਇਆ ਤੇ ਨਾਲ ਹੀ ਇਹਦੇ ਵਾਸ਼ਿੰਗ ਏਰੀਆ। ਇੱਕ ਚੀਜ਼ ਦੇਖੀ ਜਾਵੇ ਬਾਈ, ਜਿਹੜਾ ਜਿਹੜਾ ਵੀ ਕੋਈ ਵੀ ਚੀਜ਼ ਹੈ, ਕਿਚਨ ਹੋ ਗਿਆ, ਬੈੱਡਰੂਮ ਹੋ ਗਿਆ, ਉਹ ਸਾਰੇ ਦਿਖਾਵਾਂਗੇ ਆਪਾਂ। ਤੇ ਇਹ ਨਹੀਂ ਹੈਗਾ ਵੀ ਖੁੱਲ੍ਹੇ ਬਾਹਲੇ ਨੇ ਤੇ ਨਾ ਹੀ ਬਾਹਲੇ ਟਾਈਟ ਨੇ, ਜਿੰਨਾ ਕੁ ਚਾਹੀਦਾ ਹੁੰਦਾ ਉਨੇ ਕੁ ਏਰੀਆ ਕਵਰ ਕੀਤਾ ਹੋਇਆ। ਇਹ ਨਹੀਂ ਹੈਗਾ ਥੋੜ੍ਹੇ ਥੋੜ੍ਹੇ ਨਾਲ ਜੇ ਆਪਾਂ ਏਰੀਆ ਦੇ ਵਿੱਚੋਂ ਘਟਾਵਾਂਗੇ ਤਾਂ ਸੀਮਿਤ ਜਿਹੇ ਏਰੀਆ ਦੇ ਵਿੱਚ ਘਰ ਬਣ ਜਾਂਦਾ। ਜੇ ਥੋੜ੍ਹਾ ਥੋੜ੍ਹਾ ਵਧਾਈ ਚੱਲਾਂਗੇ ਫੁੱਟ ਫੁੱਟ ਕਰਕੇ ਸਾਰਾ ਕੁਛ, ਤਾਂ ਖਰਚਾ ਕਾਫੀ ਉੱਪਰ ਲੰਘ ਜਾਂਦਾ। ਤੇ ਆਹ ਦੇਖ ਲਓ ਤੁਸੀਂ ਇੱਧਰ, ਆਹ ਵਾਸ਼ਿੰਗ ਏਰੀਆ ਦਿਖਾ ਦਿਓ ਬਾਈ ਨਾਲ। ਤੇ ਹੁਣ ਆਪਾਂ ਕਿਚਨ ਦਾ ਏਰੀਆ ਦਿਖਾ ਚੁੱਕੇ ਹਾਂ ਜੀ। ਤੇ ਅਗਰ ਤੁਸੀਂ ਇਹ ਡਿਜ਼ਾਈਨ ਬਾਰੇ ਇਹ ਚੀਜ਼ ਜਾਣਨੀ ਹੈ ਵੀ ਇਹ ਸਾਰਾ ਕਿੰਨੇ ਬਾਈ ਕਿੰਨੇ ਦੇ ਰੂਮ ਨੇ, ਉਹ ਥੋੜ੍ਹਾ ਡਿਟੇਲ ਜ਼ਿਆਦਾ ਹੋਊ, ਵੀਡੀਓ ਲੰਮੀ ਹੋ ਜੂਗੀ। ਉਹ ਤੁਸੀਂ ਫੋਨ ਨੰਬਰ ਤੇ ਜੋ ਕੋਈ ਨੰਬਰ ਦਿੱਤਾ ਉਹਦੇ ਤੇ ਗੱਲਬਾਤ ਕਰਕੇ ਜਾਣ ਸਕਦੇ ਹੋ। ਤੇ ਇੱਕ ਆਹ ਪੂਜਾ ਰੂਮ ਆ ਗਿਆ ਜੀ। ਆਹ ਦੇਖੋ, ਪੂਜਾ ਰੂਮ ਵੀ ਬਹੁਤ ਛੋਟਾ ਜਿਹਾ ਪੂਜਾ ਰੂਮ ਹੈ। ਤੇ 1100 ਏਰੀਆ ਤੋਂ ਵਧਣ ਨਹੀਂ ਦਿੱਤਾ ਥੱਲੇ, ਤੇ ਉੱਪਰ 500 ਹੈ। ਉੱਪਰ ਵਾਲਾ ਵੀ ਤੁਹਾਨੂੰ ਆਪਾਂ ਆਪਸ਼ਨ ਦਿਖਾਵਾਂਗੇ। ਹੁਣ ਇਹਦੇ ਬੈੱਡਰੂਮ ਦੇ ਵਿੱਚ ਆਏ ਆ ਜੀ ਆਪਾਂ। ਆਹ ਦੇਖੋ, ਬੈੱਡਰੂਮ ਨੂੰ ਕਾਰਨਰ ਵਿੰਡੋ ਦਿੱਤੀ ਹੋਈ ਹੈ ਜੀ। ਇਹ ਵੀ ਸਾਰਾ 12 ਬਾਈ 12 ਤੋਂ ਜ਼ਿਆਦਾ ਨਹੀਂ ਹੈਗਾ। ਤੇ ਇਹਦੇ 'ਚ ਇੱਕ ਡਰੈਸਿੰਗ ਏਰੀਆ ਆ ਗਿਆ ਦੇਖੋ। ਤੇ ਡਰੈਸਿੰਗ ਤੋਂ ਆਪਾਂ ਗੱਲ ਕਰੀਏ, ਇੱਧਰ ਵਾਸ਼ਿੰਗ ਏਰੀਆ, ਇਹਨੂੰ ਦੋਨਾਂ ਬੈੱਡਰੂਮਾਂ ਨਾਲ ਜੋੜਿਆ ਹੋਇਆ, ਆਪਾਂ ਤੁਹਾਨੂੰ ਉੱਧਰ ਤੋਂ ਵੀ ਦਿਖਾਵਾਂਗੇ। ਆਹ ਦੇਖੋ, ਇੱਕ ਬੈੱਡਰੂਮ ਹੋ ਗਿਆ, ਆਹ ਹੋ ਗਿਆ, ਇਹਦੇ 'ਚ ਡਰੈਸਿੰਗ ਏਰੀਆ ਹੋ ਗਿਆ ਤੇ ਨਾਲ ਵਾਸ਼ਰੂਮ ਜੋੜਿਆ ਹੋਇਆ। ਤੇ ਆਪਾਂ ਹੁਣ ਉੱਧਰ ਹੀ ਚੱਲਦੇ ਹਾਂ ਦੂਜੇ ਪਾਸੇ ਲੌਬੀ ਦੇ ਏਰੀਆ ਦੇ ਵਿੱਚ। ਆਹ ਲੌਬੀ ਆ ਗਈ ਜੀ, ਇਹਨੂੰ ਇੱਕ ਵਾਸ਼ਰੂਮ ਨੂੰ ਗੇਟ ਲੌਬੀ 'ਚ ਦੇਤਾ ਤੇ ਇੱਥੋਂ ਲੌਬੀ ਦੇ ਵਿੱਚੋਂ ਵੀ ਕੋਈ ਵੀ ਇੱਧਰੋਂ ਆ ਕੇ ਇਹਨੂੰ ਯੂਜ਼ ਕਰ ਸਕਦੇ ਹਾਂ ਆਪਾਂ, ਤੇ ਬੈੱਡਰੂਮ ਦੇ ਵਿੱਚੋਂ ਵੀ ਯੂਜ਼ ਕਰ ਸਕਦੇ ਹਾਂ। ਇੱਧਰਲਾ ਬੈੱਡਰੂਮ ਆ ਗਿਆ ਜੀ, ਇੱਧਰੋਂ ਵੀ ਯੂਜ਼ ਕਰ ਸਕਦੇ ਹਾਂ, ਦੇਖੋ। ਤੇ ਆਹ ਬੈੱਡਰੂਮ ਆ ਗਿਆ ਦੂਜਾ, ਇਹਨੂੰ ਗੇਟ ਇੱਧਰਲੇ ਪਾਸਿਓਂ ਆ ਦੇਖੋ, ਵਾਸ਼ਰੂਮ ਨੂੰ ਇੱਧਰ ਗੇਟ ਦੇਤਾ ਤੇ ਪਿੱਛੇ ਇਹਦੇ ਇੱਕ ਗੇਟ ਰੱਖਿਆ ਹੋਇਆ, ਕਿਉਂਕਿ ਕਈ ਵਾਰੀ ਹੁਣ ਤਾਂ ਬਾਈ ਉਹਨਾਂ ਦੀ ਪੁਰਾਣੀ ਰਿਹਾਇਸ਼ ਹੈ, ਪਿੱਛੇ ਪਸ਼ੂ ਵਗੈਰਾ ਰੱਖਣੇ ਹੋਣ, ਇੱਥੋਂ ਆਪਾਂ ਇੱਕ ਗੇਟ ਤੇ ਵਿੰਡੋ ਦਿੱਤੀ ਹੋਈ ਹੈ ਇੱਧਰਲੇ ਪਾਸੇ।
ਤੇ ਆਜੋ ਜੀ। ਤੇ ਦੋਸਤੋ, ਇਹਦੇ ਵਿੱਚ ਜਿਹੜਾ ਡਿਜ਼ਾਈਨ ਆ, ਆਪਾਂ ਸਾਰਾ ਪਹਿਲਾਂ ਇਹਦਾ ਕਿਚਨ ਦਿਖਾ ਦਿਓ। ਕਿਚਨ ਆਪਾਂ ਦਿਖਾਤਾ, ਅੰਦਰ ਇਹਦੇ ਵਾਸ਼ਿੰਗ ਏਰੀਆ ਰੱਖਿਆ ਹੋਇਆ। ਤੇ ਇੱਧਰ ਆ ਗਿਆ ਜੀ ਪੂਜਾ ਪਾਠ ਵਾਸਤੇ ਰੂਮ ਰੱਖਿਆ ਛੋਟਾ ਜਿਹਾ। ਤੇ ਇੱਧਰ ਇੱਕ ਬੈੱਡਰੂਮ ਰੱਖਿਆ ਹੋਇਆ। ਬੈੱਡਰੂਮ ਦੇ ਵਿੱਚੋਂ ਦੀ ਇੱਕ ਗੇਟ ਦੇ ਕੇ ਡਰੈਸਿੰਗ ਏਰੀਆ ਉੱਧਰ ਹੈਗਾ ਤੇ ਨਾਲ ਦੋਨੇ ਬੈੱਡਰੂਮਾਂ ਨੂੰ ਜੋੜਦਾ ਇੱਕ ਵਾਸ਼ਰੂਮ ਹੈ ਜੀ। ਤੇ ਇਹਨੂੰ ਲੌਬੀ ਦੇ ਨਾਲ ਵੀ ਅਟੈਚ ਕੀਤਾ ਹੋਇਆ। ਤੇ ਹੁਣ ਇਹ ਆਪਾਂ ਸਾਰਾ ਕੁਝ ਦੇਖ ਚੁੱਕੇ ਹਾਂ। ਤੇ ਨਾਲ ਆ ਗਿਆ ਜੀ ਇੱਧਰ ਡਰਾਇੰਗ ਰੂਮ ਦਾ ਏਰੀਆ। ਤੇ ਇਹਨੂੰ ਵੀ ਇੱਕ ਪੋਰਚ ਦੇ ਵਿੱਚ ਗੇਟ ਦੇ ਕੇ ਇੱਕ ਫਰੰਟ ਵਿੰਡੋ ਦਿੱਤੀ ਹੈ। ਹਜੇ ਬਾਈ ਹੋਰਾਂ ਦੇ ਉੱਧਰ ਪੁਰਾਣਾ ਜੋ ਬੈਠਕ ਆ, ਉਹਦੀ ਕੰਧ ਰਹਿੰਦੀ ਆ, ਉਹ ਕਹਿੰਦੇ ਬਾਹਰੋਂ ਜੋ ਢਾਹ ਤਾ, ਕੋਠੀ ਨੇ ਸਾਹਮਣੇ ਬਹੁਤ ਸੋਹਣੀ ਲੁੱਕ ਦੇਣੀ ਆ ਫਰੰਟ ਤੋਂ। ਤੇ ਹੁਣ ਆ ਗਏ ਜੀ ਆਪਾਂ ਫਸਟ ਫਲੋਰ ਦੇਖ ਲਿਆ, 1100 ਸਕੁਆਇਰ ਫੁੱਟ ਏਰੀਆ। ਇਹਦੇ 'ਚ ਕੱਲੀ ਕੱਲੀ ਸਹੂਲਤ ਆ, ਦੋ ਬੈੱਡਰੂਮ ਵੀ ਹੈਗੇ ਨੇ, ਪੂਜਾ ਪਾਠ ਵਾਸਤੇ ਵੀ ਹੈਗਾ, ਕਿਚਨ ਹੋ ਗਿਆ ਜੀ, ਡਰੈਸਿੰਗ ਏਰੀਆ ਹੋ ਗਿਆ, ਵਾਸ਼ਰੂਮ ਏਰੀਆ ਹੋ ਗਿਆ। ਤੇ ਆਪਾਂ ਸਾਰਾ ਦਿਖਾਤਾ, ਇਹਦੇ ਡਰਾਇੰਗ ਰੂਮ ਦਾ ਏਰੀਆ ਹੋ ਗਿਆ। ਤੇ ਹੁਣ ਆਪਾਂ ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ। ਤੇ ਆਜੋ ਬਾਈ, ਲੈ ਚੱਲਦੇ ਹਾਂ ਉੱਪਰ। ਬਾਈ, 1600 ਸਕੁਆਇਰ ਫੁੱਟ ਦਾ ਐਦੂੰ ਸੋਹਣਾ ਕੋਈ ਡਿਜ਼ਾਈਨ ਨਹੀਂ ਹੋਣਾ। ਨਾਲੇ ਡਬਲ ਪੋਰਸ਼ਨ ਬਣ ਗਿਆ, ਬਾਹਰੋਂ ਬਹੁਤ ਸੋਹਣਾ ਫਰੰਟ ਬਣਿਆ ਕੋਠੀ ਦਾ। ਤੇ ਕਈ ਮੇਰੇ ਭਰਾ ਥੱਲੇ ਥੱਲੇ ਏਰੀਆ 1400-1500 ਬਣਾ ਲੈਂਦੇ ਆ, ਨਾਲੇ ਉਹ ਸਿੰਗਲ ਪੋਰਸ਼ਨ ਰਹਿ ਜਾਂਦੀ ਆ। ਇਹ ਡਬਲ ਪੋਰਸ਼ਨ ਵੀ ਹੋ ਗਿਆ, ਏਰੀਆ ਸਾਰਾ ਸਾਰਾ 1600 ਰਿਹਾ। ਤੇ ਬਾਈ ਹੁਣ ਆਪਾਂ ਫਸਟ ਫਲੋਰ ਤੇ ਆ ਗਏ, ਗਰਾਊਂਡ ਫਲੋਰ ਦਾ ਸਾਰਾ ਪਲਾਨ ਦੇਖ ਲਿਆ। ਤੇ ਇੱਥੇ ਇੱਕ ਆਪਸ਼ਨ ਰੱਖੀ ਆ, ਆਹ ਦੇਖੋ, ਇੱਧਰ 4 ਇੰਚੀ ਲਾ ਕੇ ਇੱਥੇ ਇੱਕ ਕਮਰੇ ਦੀ ਆਪਸ਼ਨ ਰੱਖੀ ਹੈ। ਇੱਕ ਕਮਰਾ ਲੌਬੀ ਦੇ ਏਰੀਆ ਵਿੱਚ ਇੱਕ ਕਮਰਾ ਨਿਕਲ ਸਕਦਾ ਜੇ ਕੱਢਣਾ ਹੋਵੇ। ਇੱਕ ਛੋਟੀ ਫੈਮਿਲੀ ਹੈ, ਥੱਲੇ ਥੱਲੇ ਏਰੀਆ ਵਧੀਆ ਬਣਿਆ ਹੋਇਆ ਤੇ ਉੱਪਰ ਇੱਕ ਆਪਸ਼ਨ ਰੱਖਤੀ ਕਮਰੇ ਦੀ। ਇੱਥੇ ਸੀਮਿਤ ਜਿਹੇ ਏਰੀਆ ਦੇ ਵਿੱਚ ਇੱਕ ਬਹੁਤ ਸੋਹਣਾ ਕਮਰਾ ਬਣ ਸਕਦਾ। ਤੇ ਬਾਈ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਆ ਗਏ, ਆਪਾਂ ਉੱਧਰ ਦਿਖਾਤਾ ਤੁਹਾਨੂੰ, ਰੂਮ ਦੀ ਆਪਸ਼ਨ ਰੱਖੀ ਹੋਈ ਹੈ। ਤੇ ਆਹ ਗੁਲਾਈਆਂ ਵਗੈਰਾ ਦੇ ਕੇ ਬਹੁਤ ਸਫਾਈ ਹੈ ਕੰਮ ਦੇ ਵਿੱਚ, ਬਾਈਆਂ ਨੇ ਜਿਹੜਾ ਨੇ ਕੀਤਾ ਇਹਦਾ ਕੰਮ, ਜੋ ਠੇਕੇਦਾਰ ਭਰਾਵਾਂ ਨੇ ਬਹੁਤ ਸਫਾਈ ਨਾਲ ਕੰਮ ਕੀਤਾ ਹੋਇਆ ਹੈਗਾ। ਤੇ ਇੱਕ ਚੀਜ਼ ਜ਼ਰੂਰ ਆ ਬਾਈ, ਤੇ ਆਪਣੇ ਭਰਾਵਾਂ ਨੇ ਘਰ ਬਣਾਉਣਾ ਹੁੰਦਾ ਜਦੋਂ, ਆਪਾਂ ਨਾ ਕਈ ਵਾਰੀ ਦੇਖਦੇ ਹਾਂ ਵੀ ਸਾਡਾ ਡਬਲ ਪੋਰਸ਼ਨ ਵੀ ਬਣ ਜੇ ਤੇ ਸਾਡਾ ਖਰਚਾ ਵੀ ਨਾ ਬਾਹਲਾ ਹੋਵੇ। ਐਦੂੰ ਵਧੀਆ ਡਿਜ਼ਾਈਨ ਬਾਈ ਕੋਈ ਨਹੀਂ ਹੋ ਸਕਦਾ। ਨਾਲੇ ਥੱਲੇ ਵਧੀਆ ਬੈੱਡਰੂਮ ਬਣੇ ਹੋਏ ਨੇ, ਵਾਸ਼ਰੂਮ ਦੀ ਸਾਰੀ ਜਿੰਨਾ ਵੀ ਆਪਾਂ ਕਹਿ ਸਕਦੇ ਹਾਂ ਵਧੀਆ ਪੂਰੀ ਸਹੂਲਤ ਹੈ। ਆਪਾਂ ਜੇ ਸੋਚੀਏ ਤਿੰਨ ਚਾਰ ਜੀਆਂ ਦਾ ਆਪਣਾ ਪਰਿਵਾਰ ਹੁੰਦਾ ਛੋਟਾ, ਤਾਂ ਉਹਨਾਂ ਵਾਸਤੇ ਬਾਈ ਨਾਲੇ ਡਬਲ ਪੋਰਸ਼ਨ ਹੋ ਗਿਆ, ਉੱਪਰ ਕਮਰੇ ਦੀ ਆਪਸ਼ਨ ਹੋ ਗਈ, ਜਦੋਂ ਕਰਨਾ ਬਣਾਉਣਾ ਇਹਨੂੰ ਕੰਧ ਨੂੰ ਉੱਚੀ ਕਰਨਾ, 4 ਇੰਚੀ ਕੰਧ ਦੀ ਆਪਸ਼ਨ ਰੱਖੀ ਹੈ। ਤੇ ਨਾਲੇ ਡਬਲ ਪੋਰਸ਼ਨ ਹੋ ਗਿਆ, ਨਾਲੇ ਏਰੀਆ ਵਧਣ ਨਹੀਂ ਦਿੱਤਾ, 1600 ਏਰੀਆ ਹੈ ਸਾਰਾ। 1600 ਸਕੁਆਇਰ ਫੁੱਟ ਦੇ ਵਿੱਚ ਆਪਾਂ ਜ਼ਿਆਦਾਤਰ ਸਿੰਗਲ ਪੋਰਸ਼ਨ ਦੇ ਘਰ ਦੇਖਦੇ ਹਾਂ ਇੰਨੇ ਏਰੀਆ ਦੇ ਵਿੱਚ, ਤੇ ਡਬਲ ਪੋਰਸ਼ਨ ਦਾ। ਤੇ ਡਿਜ਼ਾਈਨ ਤੁਹਾਨੂੰ ਕਿਵੇਂ ਲੱਗਿਆ, ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ ਅਗਰ ਡਿਜ਼ਾਈਨ ਤੁਹਾਨੂੰ ਸੋਹਣਾ ਲੱਗਦਾ। ਇਦਾਂ ਦੇ ਨਵੇਂ ਬਣਦੇ ਸੋਹਣੇ ਸੋਹਣੇ ਡਿਜ਼ਾਈਨ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।